ਜੇਕਰ ਤੁਸੀਂ ਵੀ ਉਮਰ ਤੋਂ ਪਹਿਲਾਂ ਚਿਹਰੇ ਤੇ ਦਿਖ ਰਹੀ ਐਡਵਾਂਸ ਏਜਿੰਗ ਤੋਂ ਪਰੇਸ਼ਾਨ ਹੋ, ਯਾਨੀ ਕਿ ਝੁਰੜੀਆਂ, ਫਾਈਨ ਲਾਈਨਸ ਤੋਂ ਪਰੇਸ਼ਾਨ ਹੋ, ਏਜ ਵਧਣ ਦੇ ਨਾਲ ਨਾਲ ਮੋਟਾਪਾ ਵੀ ਲਗਾਤਾਰ ਵਧਦਾ ਹੀ ਜਾ ਰਿਹਾ ਹੈ ਔਰ ਸਮਝ ਨਹੀਂ ਆ ਰਿਹਾ ਹੁਣ ਇਸ ਦਾ ਹੱਲ ਕੀਤਾ ਕੀ ਜਾਵੇ, ਮੈਟਾਬੋਲਿਜ਼ਮ ਸਲੋ ਹੋ ਚੁੱਕਿਆ ਹੈ ਔਰ ਚਾਹੁੰਦੇ ਹੋ ਕਿ ਡਾਈਟ ਵਿੱਚ ਕੁਝ ਅੱਛੀਆਂ ਚੀਜ਼ਾਂ ਐਡ ਕਰ ਲਈਆਂ ਜਾਣ ਜਿਸ ਦੇ ਨਾਲ ਸਾਡਾ ਚਿਹਰਾ ਜੋ ਹੈ ਜਵਾਨ ਜ਼ਰੂਰ ਬਣਿਆ ਰਵੇ, ਤਾਂ ਅੱਜ ਮੈਂ ਤੁਹਾਨੂੰ ਅਜਿਹੇ ਹੀ ਬੀਜਾਂ ਬਾਰੇ ਦੱਸਣ ਜਾ ਰਹੀ ਹਾਂ ਜੋ ਤੁਹਾਡੇ ਚਿਹਰੇ ਨੂੰ ਜਵਾਨ ਬਣਾਏ ਰੱਖਣ ਵਿੱਚ ਤੁਹਾਡੀ ਬਹੁਤ ਹੀ ਮਦਦ ਕਰਨ ਜਾ ਰਹੇ ਨੇ। ਬਹੁਤੇ ਮਹਿੰਗੇ ਵੀ ਨਹੀਂ ਹੈ, ਸਸਤੇ ਹੀ ਨੇ ਔਰ ਤੁਸੀਂ ਡੇਲੀ ਖਾਓਗੇ ਤਾਂ ਦੇਖੋਗੇ ਕਿ ਤੁਹਾਡਾ ਚਿਹਰਾ ਜਿਹੜਾ ਕਿ ਕਿਤੇ ਨਾ ਕਿਤੇ ਝੁਰੜੀਆਂ ਕਰਕੇ ਤੁਹਾਨੂੰ ਪਰੇਸ਼ਾਨ ਕਰਨ ਲੱਗ ਗਿਆ ਸੀ, ਫਾਈਨ ਲਾਈਨਸ ਕਰਕੇ ਤੁਹਾਨੂੰ ਪਰੇਸ਼ਾਨੀ ਹੋਣੀ ਸ਼ੁਰੂ ਹੋ ਗਈ ਸੀ, ਤਾਂ ਇਹ ਬੀਜ ਤੁਸੀਂ ਰੂਟੀਨ 'ਚ ਖਾਣਾ ਸ਼ੁਰੂ ਕਰ ਦਿਓ ਤਾਂ ਇਹ ਝੁਰੜੀਆਂ, ਇਹ ਫਾਈਨ ਲਾਈਨਸ ਤੁਹਾਨੂੰ ਬਾਏ ਬਾਏ ਕਹਿ ਦੇਣਗੀਆਂ। ਤੇ ਇਹ ਬੀਜ ਨੇ ਜੀ alsi ke beej. ਇਹ ਆਪਣੇ ਆਪ ਦੇ ਵਿੱਚ ਇੰਨੇ ਵਧੀਆ ਗੁਣ ਰੱਖਦੇ ਨੇ, ਅਗਰ ਤੁਸੀਂ ਇਹਨਾਂ ਨੂੰ ਖਾਂਦੇ ਹੋ ਚਿਹਰਾ ਤਾਂ ਤੁਹਾਡਾ ਜਵਾਨ ਬਣਿਆ ਹੀ ਰਹੇਗਾ, ਨਾਲ ਦੀ ਨਾਲ ਤੁਹਾਡੀ ਬਾਡੀ ਵੀ ਓਵਰਆਲ ਹੈਲਦੀ ਰਹਿਣ ਵਾਲੀ ਹੈ, ਫਿਟ ਰਹਿਣ ਵਾਲੀ ਹੈ। ਚੰਗੇ Omega 3 Fatty Acid ਇਹਨਾਂ ਤੋਂ ਤੁਹਾਨੂੰ ਮਿਲਣ ਜਾ ਰਹੇ ਨੇ, ਜਿਸ ਦੇ ਨਾਲ ਦਿਲ, ਦਿਮਾਗ ਅਤੇ ਸਾਡਾ ਪੂਰਾ ਸਰੀਰ ਜੋ ਹੈ ਤੰਦਰੁਸਤ ਰਹਿਣ ਵਾਲਾ ਹੈ। ਸਾਡੇ ਸਰੀਰ ਨੂੰ ਚੰਗੇ ਫੈਟੀ ਐਸਿਡਸ ਦੀ ਵੀ ਜ਼ਰੂਰਤ ਹੁੰਦੀ ਹੈ। ਅਸੀਂ ਮਾੜਾ ਤੇਲ, ਮਾੜੇ ਘਿਓ ਤਾਂ ਖਾਂਦੇ ਰਹਿੰਦੇ ਹਾਂ, ਫਰਾਈ ਚੀਜ਼ਾਂ ਖਾਂਦੇ ਰਹਿੰਦੇ ਹਾਂ, ਬਾਜ਼ਾਰ ਦੀਆਂ ਜੰਕ ਫੂਡ ਖਾਂਦੇ ਰਹਿੰਦੇ ਹਾਂ, ਜਿਸ ਤੋਂ ਸਾਨੂੰ ਮਾੜਾ ਤੇਲ ਮਿਲਦਾ ਹੈ, ਬਿਮਾਰੀਆਂ ਮਿਲ ਜਾਂਦੀਆਂ ਨੇ। ਪਰ ਤੁਸੀਂ ਆਪਣੀ ਡਾਈਟ ਤੇ ਜ਼ਰੂਰ ਜੋ ਹੈ ਧਿਆਨ ਦੇਣਾ ਹੈ, ਕਿਉਂਕਿ ਉਮਰ ਦੇ ਨਾਲ ਨਾਲ ਸਾਡੀ ਬਾਡੀ ਵਿੱਚ ਵਿਟਾਮਿਨਸ ਔਰ ਮਿਨਰਲਸ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਔਰ ਉਸ ਤੋਂ ਵੀ ਜ਼ਿਆਦਾ ਜਿਹੜੀ ਲੋੜ ਹੁੰਦੀ ਹੈ ਐਂਟੀਆਕਸੀਡੈਂਟਸ ਦੀ। ਤੇ alsi ke beej ਜਿਹੜੇ ਹੁੰਦੇ ਨੇ, ਇਹਨਾਂ ਵਿੱਚ ਬਹੁਤ ਵਧੀਆ ਐਂਟੀਆਕਸੀਡੈਂਟ ਵੀ ਤੁਹਾਨੂੰ ਮਿਲ ਰਹੇ ਹੁੰਦੇ ਨੇ। ਸੋ ਇਹਦੇ ਗੁਣਾਂ ਦੀ ਹੀ ਗੱਲ ਕਰ ਲਈਏ ਤਾਂ ਇੱਥੋਂ ਤੁਹਾਨੂੰ ਵਿਟਾਮਿਨ B1 ਮਿਲਣ ਜਾ ਰਿਹਾ ਹੈ, ਕਾਪਰ ਮਿਲੇਗਾ, ਕੈਲਸ਼ੀਅਮ ਮਿਲੇਗਾ, ਸਿਲੇਨੀਅਮ ਤੁਹਾਨੂੰ ਇਸ ਤੋਂ ਮਿਲ ਜਾਂਦਾ ਹੈ, ਪੋਟਾਸ਼ੀਅਮ ਮਿਲ ਜਾਂਦਾ ਹੈ, Omega 3 Fatty Acid ਜਿਸ ਦੀ ਕਿ ਮੈਂ ਗੱਲ ਕਰ ਹੀ ਚੁੱਕੀ ਹਾਂ, ਫਾਈਬਰ ਵੀ ਅੱਛੀ ਮਾਤਰਾ ਵਿੱਚ ਮਿਲਣ ਵਾਲਾ ਤੁਹਾਨੂੰ। ਸੋ ਜੇਕਰ ਤੁਸੀਂ ਦੇਖੋ ਫਾਈਬਰ ਵਾਲੀ ਚੀਜ਼ਾਂ ਤਾਂ ਸਾਡੀ ਡਾਈਟ ਵਿੱਚ ਹੋਣੀਆਂ ਹੀ ਚਾਹੀਦੀਆਂ ਨੇ। ਜਿਹੜੇ alsi ke beej ਨੇ, ਫਲੈਕਸੀਡ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਸੋ ਇਹਨਾਂ ਤੋਂ ਵੀ ਤੁਹਾਨੂੰ ਅੱਛਾ ਫਾਈਬਰ ਮਿਲ ਰਿਹਾ ਹੈ। ਔਰ ਅਗਰ ਅਸੀਂ ਗੱਲ ਕਰੀਏ ਖਾਣ ਦੇ ਨਾਲ ਕੀ ਫਾਇਦਾ ਸਾਨੂੰ ਮਿਲੇਗਾ, Omega 3 Fatty Acid ਦੇ ਨਾਲ ਜਿੱਥੇ ਮੈਂ ਗੱਲ ਕੀਤੀ ਦਿਲ, ਦਿਮਾਗ ਤੇ ਬਾਡੀ ਵਧੀਆ ਬਣੀ ਰਹੇਗੀ, ਤਾਂ ਤੁਹਾਡੀ ਦੇਖੋ ਸਕਿਨ ਦੇ ਲਈ Omega 3 Fatty Acid ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ ਔਰ ਇਸ ਦੇ ਨਾਲ ਹੀ ਜੋ ਹੈ ਸਾਡੀ ਸਕਿਨ ਵਧੀਆ ਬਣੀ ਰਹਿਣ ਵਾਲੀ ਹੈ। ਇਸ alsi ke beej ਖਾਣ ਨਾਲ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ ਹੈ, ਕਿਉਂਕਿ ਵੱਧਦੀ ਉਮਰ ਦੇ ਨਾਲ ਨਾਲ ਮੈਟਾਬੋਲਿਜ਼ਮ ਵੀ ਸਲੋ ਹੋਣਾ ਸ਼ੁਰੂ ਹੋ ਜਾਂਦਾ ਹੈ। ਖਾਸ ਤੌਰ ਤੇ ਆਪਾਂ ਫੀਮੇਲਸ ਦੀ ਗੱਲ ਕਰੀਏ ਤਾਂ ਜਿਹੜਾ ਉਹਨਾਂ ਦੇ ਵਿੱਚ ਇੰਨਾ ਭਾਰੀਪਨ ਜਾਂ ਬਾਡੀ ਜੋ ਹੈ ਇਸ ਦੇ ਨਾਲ ਨਾਲ ਮੋਟਾਪਾ ਉਹਨਾਂ ਬਾਡੀ ਤੇ ਆਉਣਾ ਸ਼ੁਰੂ ਹੋ ਜਾਂਦਾ ਹੈ, ਉਹ ਕਿਤੇ ਨਾ ਕਿਤੇ ਮੈਟਾਬੋਲਿਜ਼ਮ ਸਲੋ ਹੋ ਚੁੱਕਿਆ ਹੁੰਦਾ ਹੈ, ਜਿਸ ਕਰਕੇ ਢੇਰ ਸਾਰੀਆਂ ਪ੍ਰੋਬਲਮਸ ਆਉਣ ਲੱਗਦੀਆਂ। ਕਿਉਂਕਿ ਕਈ ਲੇਡੀਜ਼ ਇਹ ਸੋਚਦੀਆਂ ਕਿ ਅਸੀਂ ਪਹਿਲਾਂ ਵੀ ਇੰਨਾ ਹੀ ਖਾਂਦੇ ਸੀ, ਹੁਣ ਵੀ ਓਨਾ ਹੀ ਖਾਂਦੇ ਆ ਜਾਂ ਉਸ ਤੋਂ ਘੱਟ ਹੀ ਖਾਂਦੇ ਆ, ਤਾਂ ਫਿਰ ਇਹ ਮੋਟਾਪਾ ਸਾਡੇ ਤੇ ਕਿਉਂ ਚੜ ਰਿਹਾ ਹੈ? ਅਸੀਂ ਤਾਂ ਕੰਮ ਵੀ ਦਿਨ ਦੇ ਵਿੱਚ ਕਾਫੀ ਕਰਦੇ ਰਹਿੰਦੇ ਆ, ਫਿਰ ਵੀ ਇਹ ਸਰੀਰ ਵਜ਼ਨ ਕਿਉਂ ਵੱਧਦਾ ਜਾ ਰਿਹਾ ਹੈ? ਸੋ ਸਾਡਾ ਮੈਟਾਬੋਲਿਜ਼ਮ ਸਲੋ ਹੋ ਚੁੱਕਿਆ ਹੁੰਦਾ ਹੈ, ਜਿਸ ਕਰਕੇ ਮੋਟਾਪੇ ਦੇ ਅਸੀਂ ਸ਼ਿਕਾਰ ਹੋਣ ਲੱਗ ਜਾਂਦੇ ਹਾਂ ਉਮਰ ਵਧਣ ਦੇ ਨਾਲ ਨਾਲ। ਤੇ ਜੇ ਮੈਟਾਬੋਲਿਜ਼ਮ ਸਹੀ ਰਹੇਗਾ ਤਾਂ ਇਹ ਵਾਧੂ ਮੋਟਾਪਾ ਚੜ੍ਹਦਾ ਹੀ ਨਹੀਂ ਹੈ। ਤੇ ਜੇ ਆਪਾਂ alsi ਦੇ ਬੀਜ ਖਾਣ ਦੀ ਗੱਲ ਕਰੀਏ, ਇਹਦਾ ਸਹੀ ਤਰੀਕਾ ਕੀ ਹੈ ਖਾਣ ਦਾ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ, ਕਿਉਂਕਿ ਕਈ ਵਾਰੀ ਗਲਤ ਤਰੀਕੇ ਨਾਲ ਹੀ ਕਈ ਲੋਕ alsi ਦੇ ਬੀਜ ਖਾ ਰਹੇ ਹੁੰਦੇ ਨੇ, ਜਿਸ ਦੇ ਨਾਲ ਉਹਦਾ ਫਾਇਦਾ ਕੁਝ ਵੀ ਮਿਲ ਹੀ ਨਹੀਂ ਪਾਉਂਦਾ। ਸੋ ਦੇਖੋ, ਪਹਿਲਾਂ ਤਾਂ ਆਪਾਂ ਜਦ ਮੈਟਾਬੋਲਿਜ਼ਮ ਦੀ ਗੱਲ ਕਰਦੇ ਹਾਂ, ਮੈਟਾਬੋਲਿਜ਼ਮ ਸਹੀ ਅਗਰ ਵਧੀਆ ਤੇਜ਼ ਬਣਿਆ ਰਹਿੰਦਾ ਤਾਂ ਉਸ ਦੇ ਨਾਲ ਜਿਹੜਾ ਤੁਹਾਡਾ ਐਕਸਟਰਾ ਬੈਲੀ ਫੈਟ ਹੈ, ਉਹ ਬਾਡੀ ਖੁਦ ਬ ਖੁਦ ਹੀ ਉਸ ਨੂੰ ਬਰਨ ਕਰਨਾ ਸ਼ੁਰੂ ਕਰ ਦਿੰਦੀ ਹੈ। ਕਿਤੇ ਵੀ ਤੁਹਾਡਾ ਐਕਸਟਰਾ ਫੈਟ ਚੜ੍ਹਦਾ ਤਾਂ ਉਹ ਨਾਲ ਦੀ ਨਾਲ ਬਰਨ ਹੋ ਜਾਂਦਾ ਹੈ ਤੇ ਤੁਹਾਡੇ ਸਰੀਰ ਦੇ ਉੱਪਰ ਮੋਟਾਪੇ ਦੀ ਤਰ੍ਹਾਂ ਨਜ਼ਰ ਨਹੀਂ ਆਉਂਦਾ। ਸੋ ਅਗਰ ਖਾਣ ਦਾ ਸਹੀ ਤਰੀਕੇ ਦੀ ਆਪਾਂ ਗੱਲ ਕਰੀਏ, ਕਈ ਲੋਕ ਸਿਰਫ alsi ਦੇ ਬੀਜ ਨੂੰ ਭਿਉਂ ਕੇ ਰਾਇਤੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਖਾ ਲੈਂਦੇ ਨੇ, ਤਾਂ ਉਸ ਦੇ ਨਾਲ ਕੀ ਹੁੰਦਾ ਹੈ ਕਿ alsi ਦੇ ਬੀਜ ਡਾਈਜੈਸਟ ਹੋ ਹੀ ਨਹੀਂ ਪਾਉਂਦੇ ਤੇ ਉਹ ਤੁਹਾਡੀ ਬਾਡੀ ਨੂੰ ਇਸਦੇ ਚੰਗੇ ਗੁਣ ਮਿਲ ਹੀ ਨਹੀਂ ਪਾਉਂਦੇ। ਤਾਂ ਸਹੀ ਤਰੀਕਾ ਹੈ ਕਿ ਤੁਸੀਂ alsi ਦੇ ਬੀਜ ਰੋਸਟ ਕਰਕੇ ਰੱਖ ਲਓ। ਵੈਸੇ ਉਹ ਕਰੰਚੀ ਹੋ ਜਾਂਦੇ ਨੇ ਰੋਸਟ ਕੀਤੇ alsi ਦੇ ਬੀਜ, ਐਵੇਂ ਹੀ ਤੁਸੀਂ ਨਾਰਮਲ ਜਿਵੇਂ ਹੈ ਉਹ ਖਾ ਸਕਦੇ ਹੋ, ਔਰ ਨਹੀਂ ਤਾਂ ਤੁਸੀਂ ਜਿਵੇਂ ਰੋਸਟ ਕਰਨ ਤੋਂ ਬਾਅਦ ਸੈਲਡ ਬਣਾ ਰਹੇ ਹੋ ਕੋਈ ਵੀ, ਉਸ ਉੱਪਰ ਪਾ ਕੇ ਖਾ ਸਕਦੇ ਹੋ, ਉਹ ਟੇਸਟੀ ਵੀ ਲੱਗਦੇ ਆ। ਜਾਂ ਫਿਰ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰ ਲਓ, ਗ੍ਰਾਈਂਡ ਕਰਕੇ ਤੁਸੀਂ ਆਪਣੇ ਜੂਸ ਦੇ ਵਿੱਚ, ਸੂਪ ਦੇ ਵਿੱਚ ਵੀ ਮਿਕਸ ਕਰਕੇ ਖਾ ਸਕਦੇ ਹੋ ਤੇ ਇਸ ਦੇ ਨਾਲ ਵੀ ਤੁਹਾਨੂੰ ਇਸ ਦਾ ਬਹੁਤ ਫਾਇਦਾ ਮਿਲੇਗਾ ਹੀ ਮਿਲੇਗਾ। ਪਰ ਹਾਂ, ਇਹ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ ਕਿ ਜਦੋਂ ਤੁਸੀਂ ਰੋਸਟ ਕਰਕੇ, ਗ੍ਰਾਈਂਡ ਕਰਕੇ ਉਸਦਾ ਪਾਊਡਰ ਬਣਾ ਕੇ ਰੱਖ ਰਹੇ ਹੋ ਨਾ, ਤਾਂ ਇਹ ਬਹੁਤ ਜ਼ਿਆਦਾ ਮਾਤਰਾ ਵਿੱਚ ਤੁਸੀਂ ਬਣਾ ਕੇ ਨਹੀਂ ਰੱਖਣਾ ਹੈ, ਕਿਉਂਕਿ ਜਿੰਨਾ ਅਸੀਂ ਪਾਊਡਰ ਬਣਾ ਕੇ ਬਹੁਤ ਜ਼ਿਆਦਾ ਦਿਨਾਂ ਲਈ ਬਣਾਈ ਰੱਖਾਂਗੇ ਤਾਂ ਉਸ ਦੇ ਵਿੱਚੋਂ ਜਿਹੜੇ ਅੱਛੇ ਅੱਛੇ ਵਿਟਾਮਿਨਸ ਔਰ ਮਿਨਰਲਸ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਦੇ ਗੁਣ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਂਦੇ ਨੇ। Omega 3 fatty acids ਦੀ ਅਸੀਂ ਗੱਲ ਕਰਦੇ ਹਾਂ, ਉਹ ਵੀ ਜੋ ਹੈ ਉਸਦੇ ਗੁਣ ਘਟਣੇ ਸ਼ੁਰੂ ਹੋ ਜਾਂਦੇ ਨੇ। ਤਾਂ ਅਗਰ ਤੁਸੀਂ ਪਾਊਡਰ ਬਣਾਉਣਾ ਹੀ ਹੈ ਤਾਂ ਤੁਸੀਂ 5-10 ਦਿਨਾਂ ਲਈ ਵੱਧ ਤੋਂ ਵੱਧ ਸਿਰਫ ਬਣਾਓ, ਇਸ ਤੋਂ ਜ਼ਿਆਦਾ ਦੇਰ ਤੱਕ ਨਹੀਂ ਬਣਾ ਕੇ ਰੱਖਣਾ, ਫਿਰ ਉਸਦਾ ਤੁਹਾਨੂੰ ਕੋਈ ਫਾਇਦਾ ਨਹੀਂ ਮਿਲੇਗਾ। ਬਹੁਤ ਚੰਗਾ ਹੋਏਗਾ ਡੇਲੀ ਰੋਸਟ ਕਰਕੇ ਤੁਸੀਂ ਅਗਰ ਉਸਨੂੰ ਕੰਜ਼ਿਊਮ ਕਰਦੇ ਹੋ। ਸੋ ਜ਼ਰੂਰ ਏਜ ਵਧਣ ਦੇ ਨਾਲ ਨਾਲ ਆਪਣੀ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਚਾਹੁੰਦੇ ਹੋ ਜਾਂ ਬਿਮਾਰੀਆਂ ਲੱਗਣ ਹੀ ਨਾ, ਤਾਂ ਸਭ ਤੋਂ ਪਹਿਲਾਂ ਡਾਈਟ ਤੇ ਫੋਕਸ ਜ਼ਰੂਰ ਕਰੋ ਔਰ ਪਾਣੀ ਚੰਗੀ ਮਾਤਰਾ ਵਿੱਚ ਪੀਓ, ਫਿਜ਼ੀਕਲ ਐਕਟੀਵਿਟੀ ਆਪਣੀ ਵਧੀਆ ਬਣਾ ਕੇ ਰੱਖੋ ਔਰ ਇਸ ਤਰ੍ਹਾਂ ਦੀ ਚੀਜ਼ਾਂ ਜਿਵੇਂ alsi ਦੇ ਬੀਜ ਦੀ ਗੱਲ ਕਰ ਰਹੇ ਹਾਂ, ਨਟਸ ਦੀ ਆਪਾਂ ਗੱਲ ਕਰ ਲਈਏ, ਐਲਮੰਡਸ ਨੇ, ਵਾਲਨਟਸ ਹੈ, ਇਹਨਾਂ ਨੂੰ ਵੀ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਸੋ ਇਹ ਬੜੇ ਈਜ਼ੀ ਨੇ ਖਾਣੇ, ਟੇਸਟੀ ਵੀ ਲੱਗਦੇ ਨੇ ਔਰ ਤੁਹਾਡੀ ਹੈਲਥ ਨੂੰ ਬਹੁਤ ਵਧੀਆ ਬੈਨੀਫਿਟ ਇਸ ਦੇ ਨਾਲ ਮਿਲਣ ਜਾ ਰਹੇ ਨੇ। ਤਾਂ ਐਡਵਾਂਸ ਏਜਿੰਗ ਦੇ ਜਿਹੜੇ ਸਿੰਪਟਮਸ, ਝੁਰੜੀਆਂ, ਫਾਈਨ ਲਾਈਨਸ ਨੇ, ਇਹਨਾਂ ਨੂੰ ਤੁਸੀਂ alsi ਦੇ ਬੀਜ ਦੇ ਨਾਲ ਵੀ ਬਾਏ ਬਾਏ ਕਹਿ ਸਕਦੇ ਹੋ। ਤਾਂ ਉਮੀਦ ਕਰਦੀ ਹਾਂ ਵੀਡੀਓ ਅੱਜ ਤੁਹਾਨੂੰ ਚੰਗੀ ਲੱਗੀ ਹੈ, ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।